ਮੈਨੂੰ ਪਤਾ ਲੱਗਾ ਕਿ ਬੰਦਾ ਪੱਤ ਗਿਆ ਨਸ਼ਾ ਵੇਚਣ ਵਾਲਾ ਤੁਹਾਡੇ ਪਿੰਡ ਦਾ ਮੈਨੂੰ ਬਾਅਦ ਵਿੱਚ ਪਤਾ ਉਹਦਾ ਲਿਆ ਕੇ ਤਾਹਾਂ ਮੈਂ ਕੱਲ ਤੱਕ ਬੰਦਾ ਫੜਿਆ ਲਾਣਾ ਤੁਹਾਡੇ ਪਿੰਡ ਦਾ ਜਿਹੜਾ ਪੱਤ ਗਿਆ ਥੋੜੀ ਇੱਥੇ ਇੱਕ ਜਣਾ ਨਹੀਂ ਨਸ਼ਾ ਵੇਚਦਾ ਨਾ ਨਾ ਕਈ ਬੰਦੇ ਵੇਚਦੇ ਰੇਡ ਪੈਣ ਤੋਂ ਪਹਿਲਾਂ ਪੁਲਿਸ ਪ੍ਰਸ਼ਾਸਨ ਉਹਨਾਂ ਨੂੰ ਫੋਨ ਕਰਦਾ ਵੇ ਕਾਮ ਸ਼ਾਮ ਇੱਕ ਵਾਰੀ ਨਾਂ ਲੈ ਕੇ ਵਿਖਾ ਦੇਣ ਚੜ੍ਹ ਤੋਂ ਪਹਿਲਾਂ ਪਹਿਲਾਂ ਸਾਰੇ ਚੋਕੇ ਅੰਦਰ ਦੇ ਦਾਂਗਾ ਇੱਕ ਨਾਂ ਰੱਖ ਦੇ ਸਾਰੇ ਹੱੱਪਾ ਲੈਣ ਆਉਂਦੇ ਜੀ ਤੂੰ ਇੱਕ ਨਾਂ ਰੱਖ ਕੇ ਦੇ ਨਾਂ ਹੀ ਲੜੇ ਕਿਸ ਦੀ ਡਿਊਟੀ ਤੇ ਹੁੰਦਾ ਨਹੀਂ ਖਰਾਬ ਕਰਨੀ ਡਿਊਟੀ ਕਿਸੇ ਦੀ ਇੱਥੇ ਸਾਰੇ ਪਿੰਡ ਦੇ ਨਾਂ ਲੈ ਜਿਹੜੇ ਵੇਚਦੇ ਨੇ ਉਹਨਾਂ ਦਾ ਕਿਸੇ ਬੰਦੇ ਦਾ ਨਾਂ ਲੈ ਫਿਰ ਤੈਨੂੰ ਦੱਸਾਂਗਾ ਕਿ ਕਿਵੇਂ ਉਹਨਾਂ ਨੂੰ ਹੱਥ ਪੈਂਦਾ ਕਿ ਨਹੀਂ ਪੈਂਦਾ ਛੱਡ ਕੇ ਕੌਣ ਜਾਂਦਾ ਪਿੰਡ ਵਾਲਿਆਂ ਨੂੰ ਵੱਧ ਪਤਾ ਜਿਹੜਾ ਪੁਲਿਸ ਪ੍ਰਸ਼ਾਸਨ ਨੂੰ ਕਿਹੜਾ ਬੰਦਾ ਬੰਨਦਾ ਆਪਾਂ ਨੂੰ ਆਪਾਂ ਹੀ ਦੱਸ ਸਕਦੇ ਉਹ ਤਾਂ ਮੈਂ ਸੁਣ ਨਹੀਂ ਕਰਨਾ ਆਪਾਂ ਨਹੀਂ ਦੱਸ ਸਕਦੇ ਮੇਰੀ ਇੱਕ ਗੱਲ ਸੁਣ ਲਓ ਧਰਮੀ ਹਰ ਬੰਦਾ ਆਪਣੇ ਧਰਮ ਦੇ ਭਾਵੇਂ ਉਹ ਸਿੱਖ ਹੋਵੇ ਭਾਵੇਂ Hindu ਆ ਭਾਵੇਂ Sai ਆ ਭਾਵੇਂ ਮੁਸਲਮਾਨ ਹੋਵੇ ਧਰਮੀ ਸਾਰੇ ਲੋਕ ਰਹਿ ਪਰ ਇਨਸਾਨ ਇੱਕ ਹੁੰਦਾ ਜੇ ਕੋਈ ਗਿੱਰਲੇ ਬੰਦੇ ਇਨਸਾਨ ਨੇ ਸਾਰੇ ਇਨਸਾਨ ਨਹੀਂ ਬਣ ਸਕਦੇ ਮੈਂ ਭਾਵੇਂ ਵੀ ਗੱਲ ਕਹਿ ਪਿਆ ਇਨਸਾਨ ਬਣਾ ਆ ਸਾਹਮਣੇ ਮਦਾਨ ਚ ਤੁਹਾਡੀ ਮਾਦਦ ਕੋ ਵੇਖ ਜਗਾ ਤੇ ਕਹਿੰਦਾ ਬਦੂਤ ਸਾਡੀ ਬਾਰ ਬਾਰ ਲੇਖਾ ਹੀ ਤਰਨਾ ਲਿਆ ਫਿਰ ਮੈਂ ਦੱਸਾਂਗਾ ਕੀ ਕਰਾਂ ਚੰਨਾ ਉਹ ਇੱਕ ਨਾ ਕਰਕੇ ਵਿਖਾਉ ਤੇ ਸਾਰਾ ਟੂਰਨਾਮੈਂਟ ਅੰਦਰ ਤੇ ਤੂੰ ਨਜ਼ਰ ਤੇ ਘਰਾਂ ਦਾ ਸਮਝਣ ਦੇ ਚੰਨਾ ਅਸ਼ਾ ਨਹੀਂ ਪੰਦ ਹਾਂ ਮੈਂ ਖਰੋਗਾ ਕਿ ਅੱਜ ਲਾਈਵ ਚੱਲਣ ਦਾ ਪ੍ਰੋਗਰਾਮ ਸਾਰੀ ਦੁਨੀਆ ਦੇਖ ਰਹੀ ਹੈ ਅਗਰਾ ਪ੍ਰੋਗਰਾਮ ਦੇਖਦੇ ਆ ਜਿਹੜੇ ਕੀੜੇ ਖਾਂਦੇ ਆ ਪੂਰੀ ਲਿਸਟ ਮਾਲੇਵਾ ਚੌਂਕੀ ਦੇ ਵਿੱਚ ਲੱਗੀ ਆ ਮੈਨੂੰ ਦਿਖਾਓ ਕਿਉਂਕਿ ਇਹਨਾਂ ਦਾ ਪਰਿਵਾਰ ਦਾ ਬੱਚੇ ਖੁਦ ਜਿਹੜੇ ਉੱਥੇ ਜੇਲ੍ਹ ਦੇ ਵਿੱਚ ਆਪਾਂ ਖਾਣ ਵਾਲੇ ਅਗਰ ਵਿੱਚ ਨਾ ਨਕਰ ਖਾਣ ਵਾਲਾ ਜਿਹੜਾ ਉਹ ਮਰੀਜ਼ ਹੈ ਉਹ ਡਾਕਟਰ ਦਾ ਉਹਦਾ ਇਲਾਜ ਕਰਾਵਾਂਗੇ ਉਹਨਾਂ ਨੂੰ ਫ੍ਰੀ ਇਲਾਜ ਕਰਾਵਾਂਗੇ ਸਰਕਾਰ ਉਹਨਾਂ ਦੇ ਉਹ ਬੱਚਾਂ ਦੇ ਵਿੱਚ ਸਦੋ ਅ ਮਾਂ ਬਾਪਿਆਂ ਨੂੰ ਕਹਿਣਾ ਆ ਉਹ ਬੱਚਾਂ ਦੇ ਵਿੱਚ ਸਦੋ ਜਿਹੜੇ ਬੱਚੇ ਨਸ਼ਾ ਕਰਦੇ ਨੇ ਉਹਨਾਂ ਨੂੰ ਨਸ਼ਾ ਛਡਾਉਣ ਦੀ ਸਰਕਾਰ ਦੀ ਜ਼ਿੰਮੇਵਾਰੀ ਆ ਮੈਂ ਛਡਾਵਾਂਗਾ ਨਾ ਨਸ਼ਾ ਆਫ ਖੜਾ ਕੇ ਉਹਨਾਂ ਨੂੰ ਦੇਖਾਂਗੇ ਕਿ ਕਦਨੀ ਫੜਦੇ ਨਾ ਮਲੇ ਤਾਂ ਨਾ ਪਹਿਲੇ ਲੀਡਰ ਨਹੀਂ ਮੈਂ जाट हूं ਜਿਹੜਾ ਨਾਮ ਕਹਤਾ ਜਿਹੜਾ ਬੰਦਾ ਮਗਰ ਜਾਏਗਾ ਪਾਣੀਰ ਲੰਬਰਦਾਰ ਹੋਵੇ ਸਰਪੰਚ ਹੋਵੇ ਉਹਨੂੰ ਸਾਰਾ ਖਤਮ ਕਰਾਂਗਾ ਉਹਦੀ ਨੰਬਰਦਾਰੀ ਖਤਮ ਕਰਾਂਗਾ ਉਹਦੀ ਸਰਪੰਚੀ ਖਤਮ ਕਰਾਂਗਾ ਭੱਜੇ ਕੇ ਮਖਾਲੇ ਮੈਨੂੰ ਇੱਕ ਬੰਦਾ ਸਾਹਤ ਕਰਨ ਦੀ ਗਿਆ ਬੰਦਾ ਉਹਦੀ ਜਵਾਨਤ ਦੇਖਿਆ ਇਹ ਇਹ ਦੇ ਛੱਪੜ ਤੋਂ ਨਾ ਪਾਣੀ ਨਹੀਂ ਜਾਂਦਾ ਜਿੰਨੀ ਲਹਣ ਜਾਣਦੀ ਹੈ ਫੱਤੇ ਵਾਲੀ ਛੰਗੀ ਵਾਲੀ ਕੋਣੀ ਕੋਟ ਦੁਬਾਰਾ ਆਲੀ ਇਹ ਪਿੰਡ ਦੇ ਬੰਦੇ ਸਾਡੇ ਪਿੰਡ ਆ ਕੇ ਸ਼ਰਾਬ ਪੀਣ ਆ ਗਏ ਠੀਕ ਹੈ ਕੋਈ ਕਰਦੀ ਆਪਾਂ 10 ਮਿੰਟ ਤੋਂ ਬਾਅਦ ਆਹਾਂਗੀ ਤੇਰੀ ਗੱਲ ਮੇਰੇ ਕੋਲ ਸਾਰੇ ਸੁਣ ਰਹੇ ਨੇ ਠੀਕ ਹੈ ਤੇਰਾ ਤੇਰੀ ਫੋਟੋ ਸਾਰੇ ਜਨਤਕ ਚੱਲ ਰਹੀ ਹੈ ਤੇ ਤੈਨੂੰ ਵੀ ਆਪਾਂ ਦੇਖ ਰਹੇ ਕਿ ਕਿੰਨੀ ਵੱਡੀ ਵੱਡੀ ਹਿੰਦਤ ਕੀਤੀ ਆ ਕੱਲ੍ਹ ਕਰਦੀ ਆ ਮੈਂ ਤੈਨੂੰ ਵੀ ਐਪਰੀਸ਼ੀਏਟ ਕਰਦਾ ਕਿ ਤੂੰ ਬੜੀ ਵੱਡੀ ਹਿੰਦਤ ਕੀਤੀ ਆ ਬਹੁਤ ਘੱਟ ਨਾਮਕਾਰ ਹੁੰਦੇ ਨੇ ਜਿਹੜੇ ਲੋਕ ਸ਼ਰਮਾਂ ਮੁਕਿਆਣ ਕਿ ਸਾਡੇ ਪਿੰਡਾਂ ਚ ਚੁਟਾ ਵੇ ਕੰਮ ਸਾਡੇ ਪਿੰਡ ਚ ਚਲਾਜੇ ਸਾਡੇ ਪਿੰਡ ਦੀ ਕਮੇਟੀ ਬਣਾਈ ਜਾਵੇ ਕਿਉਂ ਇੱਕ ਬੰਦੇ ਦੇ ਭਾਰ ਨਾ ਪਾਇਆ ਜਾਵੇ ਸਾਰੇ ਦੇ ਵਿਰੋਧ ਪਿੰਡ ਹੋਏਦਾ ਸਾਰੇ ਇਧਰ ਆ ਮੈਂਬਰਿਕ ਕਮੇਟੀ ਢੋੜੇ ਇਦੋਂ ਕਰਦੇ ਆ ਬਿਲਕੁਲ ਨਾ